ਸਭ ਨੂੰ ਇੱਕ ਆਸ ਜਾਗੀ ਕਿ ਹੁਣ ਉਹ ਸਮਾਂ ਆਵੇਗਾ, ਉਹ ਦਿਨ ਆਉਣਗੇ ਜਦੋਂ ਕਿ ਸਿੱਖੀ ਦਾ ਪ੍ਰਚਾਰ ਵੱਡੀ ਪੱਧਰ ਤੇ ਹੋਵੇਗਾ। ਸ੍ਰੀ ਅਕਾਲ ਤਖਤ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਦੋਂ ਉਹ ਇਸ ਤਰ੍ਹਾਂ ਲੱਗਿਆ ਸੀਗਾ ਵੀ ਹੁਣ ਸਾਰੇ ਵੱਡੇ ਪ੍ਰਚਾਰਕ ਇੱਕ ਸਟੇਜ ਤੇ ਆ ਕੇ ਸਿੱਖੀ ਦਾ ਪ੍ਰਚਾਰ ਕਰਨਗੇ। ਜਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵਿਦੇਸ਼ ਤੋਂ ਆਏ ਸੀ, ਆ ਕੇ ਉਹਨਾਂ ਨੇ ਅਕਾਲ ਤਖਤ ਜਾ ਕੇ ਆਪਣਾ ਜਿਹੜਾ ਕਿ ਕਬੂਲਨਾਮਾ ਕਰਿਆ ਸੀ, ਜੋ ਤਾਂ ਸੀ ਸਾਨੂੰ ਨਹੀਂ, ਬਹੁਤ ਲੋਕਾਂ ਨੂੰ ਉਦੋਂ ਇਹ ਆਸ ਸੀ ਵੀ ਹੁਣ ਕੁਛ ਖਾਸ ਹੋਵੇਗਾ, ਵੱਡੇ ਵੱਡੇ ਪੰਡਾਲ ਸਜਣਗੇ, ਮੰਡੀਆਂ ਦੀਵਾਨਾਂ ਦੀਆਂ ਭਰਨਗੀਆਂ। ਮੈਂ ਇੱਥੇ ਕੋਈ ਰਣਜੀਤ ਸਿੰਘ ਢੱਡਰੀਆਂ ਦਾ ਪੱਖ ਨਹੀਂ ਕਰਦਾ, ਚਾਹੇ ਕੋਈ ਉਹਦੇ ਲੱਖ ਉਹਨਾਂ ਦੇ ਵਿਰੋਧੀ ਹੋਣਗੇ, ਪਰ ਜੋ ਪ੍ਰਚਾਰ ਦਾ ਤਰੀਕਾ ਉਹਨਾਂ ਕੋਲੇ ਹੈ, ਨੌਜਵਾਨਾਂ ਨੂੰ ਇਕੱਠੇ ਰੱਖਣ ਦਾ, ਇਕੱਠੇ ਕਰਨ ਦਾ ਤਰੀਕਾ ਉਹਨਾਂ ਕੋਲੇ ਹੈ, ਉਹ ਮੈਂ ਸਹੀ ਗੱਲ ਕਹੂੰਗਾ, ਠੋਕ ਕੇ ਕਹੂੰਗਾ ਵੀ ਕਿਸੇ ਹੋਰ ਪ੍ਰਚਾਰਕ ਕੋਲ ਨਹੀਂ ਹੈ। ਆਣਗੇ। ਸੋ ਇਹ ਭੁਲਾਇਆ ਨਹੀਂ ਜਾ ਸਕਦਾ ਵੀ ਢੱਡਰੀਆਂ ਵਾਲਾ ਵੀ ਇੱਕ ਵੱਡਾ ਚਿਹਰਾ ਨੇ। ਲੋਕ, ਨੌਜਵਾਨ ਖਾਸ ਕਰਕੇ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ। ਲੋਕ, ਨੌਜਵਾਨ ਉਹਨਾਂ ਨੂੰ ਸੁਣਨ ਜ਼ਰੂਰ ਆਉਣਗੇ। ਸੋ ਜ਼ਰੂਰ ਇਹ ਕੋਈ ਪਹਿਲ ਕਦਮ ਕਰਨੀ ਚਾਹੀਦੀ ਹੈ, ਨਹੀਂ ਤਾਂ ਫਿਰ ਜਿਸ ਤਰ੍ਹਾਂ ਹੁਣ ਸਭ ਚੁੱਪਚਾਪ ਆਪੋ ਆਪਣੇ ਘਰੇ ਨੇ, ਤਾਂ ਫਿਰ ਕੰਮ ਚੱਲੀ ਜਾਂਦਾ। ਪਰ ਸਾਨੂੰ ਸਿੱਖ ਧਰਮ ਦੇ ਲਈ, ਪ੍ਰਚਾਰ ਦੇ ਲਈ ਜਿਹੜਾ ਕਿ ਇਹ ਸਭ ਕੁਝ ਕਰਨ ਦੀ ਜ਼ਰੂਰਤ ਹੈ। ਅਤੇ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਅੱਜ ਜਿਸ ਵਿਸ਼ੇ ਤੇ ਤੁਹਾਡੇ ਨਾਲ ਰੂਬਰੂ ਹੋਣ ਲੱਗਿਆ, ਬਹੁਤ ਹੀ ਮਹੱਤਵਪੂਰਨ ਵਿਸ਼ਾ, ਧਾਰਮਿਕ ਵਿਸ਼ਾ। ਪਿਛਲੇ ਸਮੇਂ ਸਭ ਨੂੰ ਇੱਕ ਆਸ ਜਾਗੀ ਕਿ ਹੁਣ ਉਹ ਸਮਾਂ ਆਵੇਗਾ, ਉਹ ਦਿਨ ਆਉਣਗੇ ਜਦੋਂ ਕਿ ਸਿੱਖੀ ਦਾ ਪ੍ਰਚਾਰ ਵੱਡੀ ਪੱਧਰ ਤੇ ਹੋਵੇਗਾ। ਸ੍ਰੀ ਅਕਾਲ ਤਖਤ ਜਥੇਦਾਰ ਸਰਦਾਰ ਸਿੰਘ ਗੜਗੱਜ, ਉਦੋਂ ਉਹ ਇਸ ਤਰ੍ਹਾਂ ਲੱਗਿਆ ਸੀਗਾ ਵੀ ਹੁਣ ਸਾਰੇ ਵੱਡੇ ਪ੍ਰਚਾਰਕ ਇੱਕ ਸਟੇਜ ਤੇ ਆ ਕੇ ਸਿੱਖੀ ਦਾ ਪ੍ਰਚਾਰ ਕਰਨਗੇ। ਜਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵਿਦੇਸ਼ ਤੋਂ ਆਏ ਸੀ, ਆ ਕੇ ਉਹਨਾਂ ਨੇ ਅਕਾਲ ਤਖਤ ਜਾ ਕੇ ਆਪਣਾ ਜਿਹੜਾ ਕਿ ਕਬੂਲਨਾਮਾ ਕਰਿਆ ਸੀ, ਜੋ ਵੀ ਉਹਨਾਂ ਦੇ ਮਨ 'ਚ ਸੀ, ਆਪਦੀਆਂ ਦਿਲ ਦੀਆਂ ਗੱਲਾਂ ਜਾ ਕੇ ਕਰੀਆਂ ਸੀ ਅਤੇ ਕਹਿ ਦਈਏ ਇੱਕ ਤਰੀਕੇ ਨਾਲ ਮਾਫੀ ਮੰਗੀ ਸੀ। ਉਦੋਂ ਸਭ ਨੂੰ ਇਹ ਗੱਲ ਲੱਗਦੀ ਸੀ ਵੀ ਹੁਣ ਉਹ ਸਮਾਂ ਦੂਰ ਨਹੀਂ ਜਦੋਂ ਸਾਰੇ ਸਿੱਖ ਧਰਮ ਦੇ ਵੱਡੇ ਵੱਡੇ ਜਿਹੜੇ ਕਿ ਪ੍ਰਚਾਰਕ ਇੱਕ ਸਟੇਜ ਤੇ ਆ ਕੇ ਪ੍ਰਚਾਰ ਕਰਨਗੇ, ਕਿਉਂਕਿ ਗੱਲ ਹੋ ਰਹੀ ਸੀ ਵੀ ਪੰਜਾਬ ਦੇ ਵਿੱਚ ਬੜੀ ਨਮੋਸ਼ੀ ਦੀ ਗੱਲ ਹੈ ਵੀ ਹੋਰ ਧਰਮਾਂ ਦਾ ਪ੍ਰਚਾਰ ਹੋ ਰਿਹਾ, ਲੋਕ ਧਰਮ ਪਰਿਵਰਤਨ ਹੋ ਰਿਹਾ। ਧਰਮ ਦਾ ਪ੍ਰਚਾਰ, ਕੋਈ ਵੀ ਧਰਮ ਦਾ ਪ੍ਰਚਾਰ ਕੋਈ ਮਾੜੀ ਗੱਲ ਨਹੀਂ। ਹਰੇਕ ਜਿਸ ਧਰਮ ਵਿੱਚ ਕੋਈ ਜੰਮਿਆ, ਉਹ ਆਪਣਾ ਪ੍ਰਚਾਰ ਕਰੇ ਆਪਣੇ ਧਰਮ ਦੇ ਅਨੁਸਾਰ, ਜ਼ਿੰਦਗੀ ਜਿਉਵੇ, ਉਹਨੂੰ ਮੁਬਾਰਕ ਹੈ। ਪਰ ਜਦੋਂ ਕੋਈ ਵੀ ਦੂਸਰਾ ਧਰਮ ਦੇ ਵਿੱਚ ਉਹਨੂੰ ਧੱਕੇ ਨਾਲ ਲੈ ਕੇ ਆਉਂਦਾ, ਲਾਲਚ ਦੇ ਕੇ ਲੈ ਕੇ ਆਂਦਾ ਜਾਂਦਾ ਹੈ, ਤਾਂ ਬੜੀ ਨਮੋਸ਼ੀ ਦੀ ਗੱਲ ਹੁੰਦੀ ਹੈ। ਸੋ ਇਹ ਗੱਲ ਹੋਈ ਸਿੱਖ ਧਰਮ ਦੇ ਵਿੱਚੋਂ ਬਹੁਤ ਵੱਡੀ ਪੱਧਰ ਦੇ ਉੱਪਰ ਸਿੱਖ ਧਰਮ ਦੇ ਵਿੱਚੋਂ ਹੋਰ ਧਰਮਾਂ ਦੇ ਵਿੱਚ ਲੋਕਾਂ ਨੂੰ ਧੱਕੇ ਨਾਲ ਲਿਜਾਇਆ ਗਿਆ, ਗਰੀਬ ਲੋਕਾਂ ਨੂੰ ਪੈਸੇ ਦਾ ਲਾਲਚ ਦੇ ਕੇ, ਘਰਾਂ ਦਾ ਲਾਲਚ ਦੇ ਕੇ। ਸੋ ਮੈਂ ਇਹ ਬੇਨਤੀ ਕਰੂੰਗਾ ਵੀ ਸਾਨੂੰ ਉਦੋਂ ਬਹੁਤ ਆਸ ਸੀ, ਸਾਨੂੰ ਨਹੀਂ ਬਹੁਤ ਲੋਕਾਂ ਨੂੰ ਉਦੋਂ ਇਹ ਆਸ ਸੀ ਵੀ ਹੁਣ ਕੁਝ ਖਾਸ ਹੋਵੇਗਾ, ਵੱਡੇ ਵੱਡੇ ਪੰਡਾਲ ਸਜਣਗੇ, ਮੰਡੀਆਂ ਦੀਵਾਨਾਂ ਦੀਆਂ ਭਰਨਗੀਆਂ। ਮੈਂ ਇੱਥੇ ਕੋਈ ਰਣਜੀਤ ਸਿੰਘ ਢੱਡਰੀਆਂ ਦਾ ਪੱਖ ਨਹੀਂ ਕਰਦਾ, ਚਾਹੇ ਕੋਈ ਉਹਦੇ ਲੱਖ ਉਹਨਾਂ ਦੇ ਵਿਰੋਧੀ ਹੋਣਗੇ, ਪਰ ਜੋ ਪ੍ਰਚਾਰ ਦਾ ਤਰੀਕਾ ਉਹਨਾਂ ਕੋਲੇ ਹੈ, ਨੌਜਵਾਨਾਂ ਨੂੰ ਇਕੱਠੇ ਰੱਖਣ ਦਾ, ਇਕੱਠੇ ਕਰਨ ਦਾ ਤਰੀਕਾ ਉਹਨਾਂ ਕੋਲੇ ਹੈ, ਉਹ ਮੈਂ ਸਹੀ ਗੱਲ ਕਹੂੰਗਾ, ਠੋਕ ਕੇ ਕਹੂੰਗਾ ਵੀ ਕਿਸੇ ਹੋਰ ਪ੍ਰਚਾਰਕ ਕੋਲ ਨਹੀਂ ਹੈ। ਸੋ ਮੈਂ ਫੇਰ ਇੱਕ ਵਾਰ ਜਿਹੜਾ ਕਿ ਬੇਨਤੀ ਕਰੂੰਗਾ ਜਥੇਦਾਰ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ, ਸੋ ਸਿਆਣੇ ਨੇ, ਸੂਝ-ਬੂਝ ਨੇ, ਸੂਝ-ਬੂਝ ਵਾਲੇ ਨਾਲ ਜਿਹੜੇ ਫੈਸਲੇ ਲੈਂਦੇ ਨੇ, ਬੇਨਤੀ ਕਰੂੰਗਾ ਕਿ ਹੁਣ ਤੁਸੀਂ ਹੋਰ ਸਮਾਂ ਨਾ ਲਾਓ, ਤੁਸੀਂ ਇੱਕ ਸਟੇਜ ਦੇ ਉੱਪਰ ਪੰਜਾਬ ਦੇ ਵੱਡੇ ਵੱਡੇ ਪ੍ਰਚਾਰਕਾਂ ਨੂੰ ਇਕੱਠੇ ਕਰੋ, ਤਾਂ ਉਹ ਸਮਾਂ ਦੂਰ ਨਹੀਂ ਜਦੋਂ ਲੱਖਾਂ ਦੀ, ਹਜ਼ਾਰਾਂ ਲੱਖਾਂ ਦੀ ਸੰਗਤਾਂ ਦੀਵਾਨਾਂ ਵਿੱਚ ਸਜਣਗੀਆਂ। ਅੱਜ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਹੀ, ਮੈਂ ਦਾਅਵੇ ਨਾਲ ਗੱਲ ਕਹਿਣਾਗਾ, ਤੁਸੀਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੀਵਾਨ ਤਰੀਕ ਅਨਾਉਂਸਮੈਂਟ ਕਰ ਦਿਓ, ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਅਨਾਉਂਸਮੈਂਟ ਕਰ ਦਿਓ। ਪਿਛਲੇ ਦਿਨਾਂ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਇੱਕ ਤਸਵੀਰ ਵੀ ਜਿਹੜੀ ਕਿ ਘੁੰਮਦੀ ਨਜ਼ਰ ਆ ਰਹੀ ਹੈ ਵੀ ਪਿਛਲੇ ਸਮੇਂ ਦੇ ਵਿੱਚ ਜਦੋਂ ਢੱਡਰੀਆਂ ਵਾਲਾ ਦੇ ਦੀਵਾਨ ਲੱਗੇ ਸੀਗੇ ਸ੍ਰੀ ਅੰਮ੍ਰਿਤਸਰ ਸਾਹਿਬ, ਤਾਂ ਬਹੁਤ ਇਕੱਠ ਜਿਹੜਾ ਹੋਇਆ ਸੀ, ਉਹ ਜਿਹੜੀ ਫੋਟੋ ਆ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਉਹ ਵਾਇਰਲ ਹੋ ਰਹੀ ਹੈ। ਸੋ ਉਹ ਦੇਖ ਕੇ ਮੇਰੇ ਦਿਮਾਗ ਵਿੱਚ ਇਹ ਗੱਲ ਆਈ ਵੀ ਜ਼ਰੂਰ ਸੰਗਤ ਜਿਹੜੀ ਇਹ ਗੱਲ ਸ਼ੇਅਰ ਕਰਨੀ ਚਾਹੀਦੀ ਹੈ ਵੀ ਜਦੋਂ ਤੋਂ ਅਕਾਲ ਤਖਤ ਸਾਹਿਬ ਢੱਡਰੀਆਂ ਵਾਲੇ ਜਾ ਕੇ ਆਏ ਨੇ, ਉਦੋਂ ਬਿਆਨ ਵੀ ਆਏ ਨੇ ਸਾਰਿਆਂ ਦੇ ਸਾਹਮਣੇ ਵੀ ਹੁਣ ਪ੍ਰਚਾਰ ਹੋਣਗੇ ਜੀ, ਵੱਡੇ ਵੱਡੇ ਇਕੱਠ ਹੋਣਗੇ ਜੀ, ਪਰ ਉਹ ਗੱਲ ਕਿਤੇ ਨਾ ਕਿਤੇ ਦਬ ਕੇ ਰਹਿ ਗਈ ਹੈ। ਸੋ ਬਾਕੀ ਜੋ ਹੋਰ ਪ੍ਰਚਾਰਕ ਨੇ, ਬਾਬਾ ਦਲੇਰ ਸਿੰਘ ਜੀ ਨੇ ਜਾਂ ਹੋਰ ਵੀ ਕਈ ਪ੍ਰਚਾਰਕ ਨੇ, ਉਹ ਸਾਰੇ ਇੱਕ ਸਟੇਜ ਤੇ ਹੋ ਕੇ ਪ੍ਰਚਾਰ ਕਰਨ। ਮੈਂ ਤਾਂ ਕਹੂੰਗਾ ਅਕਾਲ ਤਖਤ ਸਾਹਿਬ ਵੱਲੋਂ ਇਹ ਫਰਮਾਨ ਜਾਰੀ ਹੋਵੇ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਸਾਰਾ ਖਰਚਾ ਅਕਾਲ ਤਖਤ ਸਾਹਿਬ ਕਰੇਗਾ, ਲੰਗਰ ਦੀ ਜਿਹੜੀ ਵਿਵਸਥਾ ਉਹ ਅਕਾਲ ਤਖਤ ਸਾਹਿਬ ਕਰੇਗਾ, ਵੀ ਵੱਡੀ ਪੱਧਰ ਤੇ ਇੱਕ ਲਹਿਰ ਚਲਾਈ ਜਾਵੇਗੀ। ਸਾਰੇ ਜਿਹੜੇ ਵੱਡੇ ਵੱਡੇ ਪ੍ਰਚਾਰਕ ਨੇ, ਜਿਨ੍ਹਾਂ ਨੌਜਵਾਨ ਦਿਲਾਂ ਧੜਕਣਾਂ ਰੋਕ ਕੇ ਸੁਣਦੇ ਨੇ, ਸੋ ਉਹ ਸਾਰਿਆਂ ਨੂੰ ਇਨਵਾਈਟ ਕਰੋ, ਉਹਨਾਂ ਨੂੰ ਬੁਲਾਓ, ਕਹੋ ਵੀ ਆਪੋ ਆਪਣਾ ਫਰਜ਼ ਸਮਝ ਕੇ ਤੁਸੀਂ ਪ੍ਰਚਾਰ ਦੇ ਵਿੱਚ ਜਿਹੜਾ ਕਿ ਆਉਣਾ, ਤੁਸੀਂ ਦੀਵਾਨ ਲਗਾਉਣੇ ਨੇ। ਸੋ ਪੰਜ ਸੱਤ ਜਿਹੜੇ ਮੇਨ ਪ੍ਰਚਾਰਕ ਨੇ ਉਹਨਾਂ ਨੂੰ ਬੁਲਾ ਕੇ ਸਟੇਜ ਤਿਆਰ ਕਰਕੇ ਸਟੇਜ ਤੇ ਉਹਨਾਂ ਨੂੰ ਸੱਦਣਾ ਚਾਹੀਦਾ ਹੈ, ਲੋਕਾਂ ਨੂੰ ਇਨਵਾਈਟ ਕਰਨਾ ਚਾਹੀਦਾ। ਕਿਉਂ ਨਹੀਂ ਲੋਕ ਆਉਣਗੇ ਜੀ? ਦੀਵਾਨ ਸੁਣਨ ਲੋਕ ਕਿਉਂ ਨਹੀਂ ਆਉਣਗੇ? ਕਿਉਂ ਨਹੀਂ ਫਰਕ ਪਵੇਗਾ ਸਿੱਖੀ ਪ੍ਰਚਾਰ ਦੇ ਵਿੱਚ? ਕਿਉਂ ਨਹੀਂ ਪਹਿਲਾਂ ਵਾਂਗੂ ਹਜ਼ਾਰਾਂ ਲੱਖਾਂ ਲੋਕ ਇਕੱਠ ਵਿੱਚ ਆਉਣਗੇ? ਕਿਉਂ ਨਹੀਂ ਹਜ਼ਾਰਾਂ ਲੋਕ ਅੰਮ੍ਰਿਤ ਛਕਣਗੇ?
ਸੋ ਅੱਜ ਜੇ ਦੇਖੀਏ ਤਾਂ ਇਹ ਸਭ ਮੰਨਦੇ ਨੇ। ਪਿਛਲੇ ਦਿਨੀਂ ਸਾਨੂੰ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਮਿਲਣ ਦਾ ਸੁਭਾਗ ਜਿਹੜਾ ਸਮਾਂ ਪ੍ਰਾਪਤ ਹੋਇਆ। ਪਿਛਲੇ ਸਾਡੇ ਇਲਾਕੇ ਵਿੱਚ ਆਏ ਸੀ, ਉਹਨਾਂ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਗੱਲ ਕਹੀ ਸੀ, ਉਹਨਾਂ ਨੇ ਮੰਨੀ ਸੀ ਵੀ ਹਾਂ, ਕਿਤੇ ਨਾ ਕਿਤੇ ਜਿਹੜਾ ਕਿ ਇਹ ਫਰਕ ਵੀ ਜਿਹੜੀ ਸਿੱਖ ਧਰਮ ਦੀ ਜਿਹੜੀ ਕਿ ਆਬਾਦੀ ਦੇ ਵਿੱਚ ਰੇਸ਼ੋ ਜਿਹੜੀ ਘਟੀ ਹੈ, ਕਾਫੀ ਘਟੀ ਹੈ। ਸੋ ਜਿਹੜੇ ਸਾਡੇ ਵੀਰ ਭਾਈ ਹੋਰ ਧਰਮ ਵਿੱਚ ਚਲੇ ਗਏ ਨੇ, ਉਹਨਾਂ ਨੂੰ ਮੋੜ ਕੇ ਲੈ ਕੇ ਆਉਣਾ, ਜਿਹੜੇ ਵਿਸਰ ਗਏ ਨੇ ਜਾਂ ਜਿਹੜੇ ਭੁੱਲ ਦੇ ਨਾਲ ਚਲੇ ਗਏ ਨੇ, ਉਹਨਾਂ ਨੂੰ ਵਾਪਸ ਲੈ ਕੇ ਆਉਣਾ ਵੀ ਸਾਡੀ ਜ਼ਿੰਮੇਵਾਰੀ ਹੈ, ਸਾਡੇ ਪ੍ਰਚਾਰਕਾਂ ਦੀ ਜ਼ਿੰਮੇਵਾਰੀ ਹੈ, ਸਾਡੇ ਅਕਾਲ ਤਖਤ ਦੇ ਜਥੇਦਾਰ ਦੀ ਜ਼ਿੰਮੇਵਾਰੀ ਹੈ। ਸੋ ਉਹਨਾਂ ਦਾ ਸਾਥ ਦੇਣਗੇ। ਮੈਂ ਜਿਹੜਾ ਕਿ ਆਪਦੇ ਜਿਹੜਾ ਮੇਰੇ ਮਨ ਦੀ ਆਵਾਜ਼ ਕਹਿਣਾ ਵੀ ਜ਼ਰੂਰ ਜੇ ਉਹ ਕਹਿਣਗੇ ਨਾ ਇੱਕ ਵਾਰ ਜ਼ਰੂਰ ਵੱਡੇ ਵੱਡੇ ਪ੍ਰਚਾਰਕਾਂ ਨੂੰ, ਢੱਡਰੀਆਂ ਵਾਲਿਆਂ ਨੂੰ ਜਾਂ ਹੋਰ ਸੰਤਾਂ ਮਹਾਂਪੁਰਸ਼ਾਂ ਨੂੰ ਕਹਿਣਗੇ ਵੀ ਤੁਸੀਂ ਇਕੱਠੇ ਹੋ ਕੇ ਇੱਕ ਸਟੇਜ ਤੇ ਆਓ ਵੀ ਆਪਾਂ ਪ੍ਰੋਗਰਾਮ ਕਰਨੇ ਆ, ਤਾਂ ਕੋਈ ਜਵਾਬ ਨਹੀਂ ਦਊਗਾ ਉਹਨਾਂ ਨੂੰ। ਸ਼ੁਰੂ ਕਰੋ, ਇੱਕ ਵਾਰ ਸ਼ੁਰੂ ਤਾਂ ਕਰੋ, ਇੱਕ ਵਾਰ ਸ਼ੁਰੂ ਹੋਵੇਗਾ ਤਾਂ ਸਭ ਕੁਝ ਹੋਵੇਗਾ, ਸਭ ਕੁਝ ਪੋਸੀਬਲ ਹੋਵੇਗਾ। ਸੋ ਜ਼ਰੂਰ ਮੈਂ ਇੱਕ ਵਾਰ ਫੇਰ ਬੇਨਤੀ ਕਰੂੰਗਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਕਿ ਤੁਸੀਂ ਇਸ ਪਹਿਲ ਕਰੋ, ਪਹਿਲ ਕਦਮੀ ਕਰੋ। ਤੁਸੀਂ ਬੇਸ਼ੱਕ ਇੱਕ ਜਿਹੜੀ ਆਪਣੇ ਤੁਸੀਂ ਵੀ ਤੋਰੀ ਹੋਈ ਹੈ, ਇਸ ਕਾਰਨ ਤੁਸੀਂ ਤੁਹਾਡੇ ਵੱਲੋਂ ਇੱਕ ਜਿਹੜੀ ਪ੍ਰਚਾਰ ਦੀ ਲਹਿਰ ਤੋਰੀ ਗਈ ਹੈ, ਉਹ ਵੀ ਬਹੁਤ ਵਧੀਆ ਤੋਰੀ ਗਈ ਹੈ। ਪਰ ਮੈਂ ਕਹੂੰਗਾ ਕਿਤੇ ਨਾ ਕਿਤੇ ਜਿਹੜੀ ਉਹ ਤੁਹਾਡੀ ਲਹਿਰ ਹੈ, ਉਹ ਬਹੁਤ ਲੋਕਾਂ ਨੂੰ ਨਹੀਂ ਪਤਾ ਉਸ ਬਾਰੇ। ਪਰ ਜਦੋਂ ਵੱਡੀ ਪੱਧਰ ਤੇ ਵੱਡੀ ਸਟੇਜਾਂ ਸਜਣਗੀਆਂ, ਵੱਡੇ ਵੱਡੀਆਂ ਅਨਾਉਂਸਮੈਂਟਾਂ ਹੋਣਗੀਆਂ, ਪੋਸਟਰ ਛਪਣਗੇ, ਲੋਕਾਂ ਨੂੰ ਪਤਾ ਲੱਗੇਗਾ, ਲੋਕ ਜ਼ਰੂਰ ਜਾਣਗੇ ਜੀ। ਸੋ ਇਹ 'ਚ ਇਹ ਭੁਲਾਇਆ ਨਹੀਂ ਜਾ ਸਕਦਾ ਵੀ ਢੱਡਰੀਆਂ ਵਾਲਾ ਵੀ ਇੱਕ ਵੱਡਾ ਚਿਹਰਾ ਨੇ। ਲੋਕ ਨੌਜਵਾਨ ਖਾਸ ਕਰਕੇ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ, ਲੋਕ ਨੌਜਵਾਨ ਉਹਨਾਂ ਨੂੰ ਸੁਣਨ ਜ਼ਰੂਰ ਆਉਣਗੇ। ਸੋ ਜ਼ਰੂਰ ਇਹ ਕੋਈ ਪਹਿਲ ਕਦਮ ਕਰਨੀ ਚਾਹੀਦੀ ਹੈ, ਨਹੀਂ ਤਾਂ ਫਿਰ ਜਿਸ ਤਰ੍ਹਾਂ ਹੁਣ ਸਭ ਚੁੱਪਚਾਪ ਆਪੋ ਆਪਣੇ ਘਰੇ ਨੇ, ਤਾਂ ਫਿਰ ਕੰਮ ਚੱਲੀ ਜਾਂਦਾ। ਪਰ ਸਾਨੂੰ ਸਿੱਖ ਧਰਮ ਦੇ ਲਈ, ਪ੍ਰਚਾਰ ਦੇ ਲਈ ਜਿਹੜਾ ਕਿ ਇਹ ਸਭ ਕੁਝ ਕਰਨ ਦੀ ਜ਼ਰੂਰਤ ਹੈ ਅਤੇ ਅੱਜ ਦੇ ਸਮੇਂ ਦੇ ਵਿੱਚ ਸਖਤ ਜ਼ਰੂਰਤ ਆ। ਜਿੱਥੇ ਨੌਜਵਾਨ ਕਹੀ ਜਾਂਦੇ, ਨੌਜਵਾਨ ਨਸ਼ੇ ਵੱਲ ਚਲੇ ਗਏ, ਨੌਜਵਾਨ ਉੱਧਰ ਚਲੇ ਗਏ, ਤਾਂ ਇਹ ਪਹਿਲ ਕਦਮੀ ਅੱਜ ਦੇ ਸਮੇਂ ਨੂੰ ਮੁੱਖ ਰੱਖਦਿਆਂ ਬਹੁਤ ਜ਼ਰੂਰੀ ਹੈ। ਚਲੋ, ਆਪਣੇ ਕਮੈਂਟ ਤੁਸੀਂ ਰਾਹੀਂ ਆਪਣਾ ਜੋ ਤੁਹਾਡਾ ਮਨ ਦਾ ਬਿਆਨ ਹੈ, ਜੋ ਤੁਸੀਂ ਦੱਸ ਸਕਦੇ ਹੋ ਵੀ ਤੁਹਾਨੂੰ ਕੀ ਵਾਕਈ ਗੱਲ ਸਹੀ ਲੱਗੀ ਹੈ, ਕੀ ਇਸ ਤਰ੍ਹਾਂ ਹੋਣਾ ਚਾਹੀਦਾ ਹੈ, ਕੀ ਇਸ ਤਰ੍ਹਾਂ ਫਰਕ ਪਵੇਗਾ। ਸੋ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਵੋ ਜੀ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।